ਕੀ ਤੁਸੀਂ ਕਰਮਾਸ ਦੀ ਪਾਵਰ ਨੂੰ ਜਾਣਦੇ ਹੋ? ਕਰਮਾ ਇਹ ਸ਼ਬਦ ਸਾਡੇ ਕੀਤੇ ਗਏ ਕੰਮ ਅਤੇ ਉਸ ਦੇ ਅਸਰ ਨਾਲ ਜੁੜਿਆ ਹੈ। ਨਾਲ ਹੀ ਉਹਨਾਂ ਤਰੀਕਿਆਂ ਤੇ ਜਿਨ੍ਹਾਂ ਨਾਲ ਅਸੀਂ ਖੁਦ ਦੇ ਅਤੇ ਦੂਸਰਿਆਂ ਦੇ ਆਸ-ਪਾਸ ਦੀ ਦੁਨੀਆ ਬਣਾਉਂਦੇ ਹਾਂ। ਇਸ ਦੁਨੀਆ ਦੇ ਦੁੱਖ ਨੂੰ ਅਸੀਂ ਵਧਾ ਸਕਦੇ ਹਾਂ ਜਾਂ ਘੱਟ ਕਰਕੇ ਮੁਕਤੀ ਅਤੇ ਗਿਆਨ ਦੀ ਰੌਸ਼ਨੀ ਤੱਕ ਲਿਜਾ ਸਕਦੇ ਹਾਂ। ਕਰਮਾ ਸਾਡੇ ਕਿਸੇ ਕੰਮ ਤੋਂ ਦਿਖਾਉਣ ਵਾਲੇ ਖੁਦ ਦੇ ਇਰਾਦੇ ਅਤੇ ਇੱਛਾਵਾਂ ਤੋਂ ਜ਼ਿਆਦਾ ਕੁਝ ਨਹੀਂ ਹੈ। ਤੁਹਾਡੀ ਜ਼ਿੰਦਗੀ ਇੱਕ ਖਾਸ ਐਨਰਜੀ ਹੈ ਜਿਸ ਨਾਲ ਇਹ ਖਾਸ ਤਰ੍ਹਾਂ ਦੀ ਜਾਣਕਾਰੀ ਕਾਬੂ ਕਰਦੀ ਹੈ। ਤੁਹਾਡੇ ਅੰਦਰ ਜਿਸ ਤਰ੍ਹਾਂ ਦੀ ਜਾਣਕਾਰੀ ਜਾਂਦੀ ਹੈ, ਉਸੇ ਤਰ੍ਹਾਂ ਦੇ ਕਰੈਕਟਰ ਤੁਸੀਂ ਬਣਦੇ ਹੋ। ਤੁਸੀਂ ਪੈ ਜਦੋਂ ਪੈਦਾ ਹੁੰਦੇ ਹੋ, ਉਸ ਪਲ ਤੋਂ ਲੈ ਕੇ ਅੱਜ ਤੱਕ ਤੁਹਾਡਾ ਪਰਿਵਾਰ, ਘਰ, ਦੋਸਤ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰਭਾਵਿਤ ਕਰਦੀਆਂ ਹਨ। ਕੋਈ ਵੀ ਖਿਆਲ, ਭਾਵ ਜਾਂ ਐਕਸ਼ਨ ਤੁਹਾਡੇ ਕੋਲੋਂ ਆਉਂਦਾ ਹੈ, ਜੋ ਤੁਹਾਡੇ ਅੰਦਰ ਸੀ, ਇਹੀ ਫੈਸਲਾ ਲੈਂਦਾ ਹੈ ਕਿ ਤੁਸੀਂ ਹੁਣ ਕੌਣ ਹੋ। ਜਿਵੇਂ ਕਿ ਤੁਹਾਡੇ ਮਾਂ-ਬਾਪ, ਪਰਿਵਾਰ, ਪੜ੍ਹਾਈ ਜਾਂ ਤੁਹਾਡਾ ਧਾਰਮਿਕ, ਸਮਾਜਿਕ ਬੈਕਗਰਾਉਂਡ ਕਿਹੋ ਜਿਹਾ ਸੀ, ਇਹਨਾਂ ਸਭ ਦਾ ਅਸਰ ਤੁਹਾਡੇ ਤੇ ਪੈਂਦਾ ਹੈ। ਕਿਸੇ ਇਨਸਾਨ ਵਿੱਚ ਕਿਸ ਤਰ੍ਹਾਂ ਦੀ ਜਾਣਕਾਰੀ ਗਈ ਹੈ, ਉਸੇ ਨਾਲ ਉਸਦਾ ਕਰੈਕਟਰ ਬਣਦਾ ਹੈ ਅਤੇ ਇਹੀ ਕਰਮਾ ਹੈ। ਕਰਮਾ ਕਾਬੂ ਤੋਂ ਬਾਹਰ ਨਹੀਂ ਹੈ ਅਤੇ ਨਾ ਹੀ ਦਿਸ਼ਾਹੀਣ ਹੈ। ਇਸ ਦਾ ਮਤਲਬ ਹੈ ਤੁਹਾਡੀ ਜ਼ਿੰਦਗੀ ਦਾ ਹਰ ਕਦਮ, ਤੁਹਾਡੀ ਪਰਸਨੈਲਿਟੀ ਡਾਇਰੈਕਟਲੀ ਤੁਹਾਡੇ ਖਿਆਲ ਅਤੇ ਐਕਸ਼ਨਸ ਨਾਲ ਬਣਦੀ ਹੈ। ਪ੍ਰੈਜ਼ੈਂਟ ਵਿੱਚ ਜੋ ਤੁਸੀਂ ਹੋ, ਉਹ ਅਸਰ ਪਾਵੇਗਾ ਇਸ ਤੇ ਕਿ ਫਿਊਚਰ ਵਿੱਚ ਤੁਸੀਂ ਕਿਵੇਂ ਦੇ ਹੋਵੋਗੇ। ਕਰਮਾ ਦਾ ਮਤਲਬ ਹੀ ਅਸਲ ਵਿੱਚ ਐਕਸ਼ਨ ਅਤੇ ਕੰਮ ਹੈ। ਕਰਮਾ ਇੱਕ ਐਨਰਜੀ ਹੈ। ਇਹ ਸਾਡੇ ਅੰਦਰ ਦੇ ਖਿਆਲ ਅਤੇ ਐਕਸ਼ਨ ਹਨ। ਜਿਵੇਂ ਦੀ ਐਨਰਜੀ ਅਸੀਂ ਹੁਣ ਬਣਾਵਾਂਗੇ, ਉਹ ਭਵਿੱਖ ਵਿੱਚ ਸਾਡੇ ਤੇ ਅਸਰ ਪਾਵੇਗੀ। ਕਰਮਾ ਸਾਡੇ ਕਾਬੂ ਵਿੱਚ ਹੈ। ਜਦੋਂ ਤੁਸੀਂ ਬੁਰੇ ਕੰਮ ਕਰੋਗੇ ਤਾਂ ਤੁਹਾਨੂੰ ਬੁਰੇ ਰਿਜ਼ਲਟ ਮਿਲਣਗੇ, ਜਿਨ੍ਹਾਂ ਵਿੱਚੋਂ ਕੁਝ ਰਿਜ਼ਲਟ ਅਜਿਹੇ ਹੋ ਸਕਦੇ ਹਨ ਜੋ ਸਮਾਜ ਨੂੰ ਨੁਕਸਾਨ ਪਹੁੰਚਾਉਣਾ, ਆਪਣੇ ਕਰੀਬੀ ਰਿਸ਼ਤੇਦਾਰਾਂ ਨੂੰ ਬਰਬਾਦ ਕਰ ਦੇਣਾ, ਖੁਦ ਨੂੰ ਖੋ ਦੇਣਾ, ਸਮਾਜ ਤੋਂ ਸਜ਼ਾ ਮਿਲਣਾ। ਜਦੋਂ ਤੁਸੀਂ ਵਧੀਆ ਕਰਮਾ ਬਣਾਉਂਦੇ ਹੋ ਤਾਂ ਅਜਿਹੇ ਰਿਜ਼ਲਟ ਮਿਲਣਗੇ। ਸਮਾਜ ਨੂੰ ਮਜ਼ਬੂਤ ਕਰਨਾ, ਜਿਸ ਨਾਲ ਤੁਹਾਨੂੰ ਹੀ ਫਾਇਦਾ ਹੋਵੇਗਾ, ਆਪਣਾ ਗਿਆਨ ਵਧਾਉਣਾ, ਨੈਗੇਟਿਵ ਇਮੋਸ਼ਨਸ ਨੂੰ ਸੰਤੁਲਨ ਰੱਖ ਪਾਉਣਾ। How to use karma as guiding force. Karma ਨੂੰ ਗਾਈਡਿੰਗ ਫੋਰਸ ਦੀ ਤਰ੍ਹਾਂ ਕਿਵੇਂ ਇਸਤੇਮਾਲ ਕਰੀਏ? ਕਰਮਾ ਨੂੰ ਐਨਰਜੀ ਦੀ ਤਰ੍ਹਾਂ ਸਮਝਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਹਰ ਪਲ ਨੂੰ ਖੁਦ ਬਣਾ ਰਹੇ ਹੋ। ਹਰ ਐਕਸ਼ਨ ਅਤੇ ਥਾਟਸ ਇਹ ਐਨਰਜੀ ਬਣਾਉਂਦਾ ਹੈ। ਜੇਕਰ ਤੁਸੀਂ ਹਰ ਰੋਜ਼ ਗੁੱਸਾ ਕਰ ਰਹੇ ਹੋ ਤਾਂ ਤੁਸੀਂ ਆਪਣੇ ਦਿਮਾਗ ਨੂੰ ਗੁੱਸੇ ਦੇ ਲਈ ਤਿਆਰ ਕਰ ਰਹੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਸ਼ਾਂਤ ਰਹਿੰਦੇ ਹੋ ਤਾਂ ਤੁਹਾਡਾ ਦਿਮਾਗ ਸ਼ਾਂਤ ਹੀ ਬਣਿਆ ਰਹੇਗਾ। ਗੁੱਸਾ, ਖੁਸ਼ੀ, ਇਸ ਤਰ੍ਹਾਂ ਦੀ ਖਾਸੀਅਤ ਨੂੰ ਤੁਸੀਂ ਫੁੱਲ ਸਮਝ ਸਕਦੇ ਹੋ ਜੋ ਬੀਜ ਵਿੱਚੋਂ ਨਿਕਲਦੇ ਹਨ। ਜਦੋਂ ਅਸੀਂ ਪੈਦਾ ਹੁੰਦੇ ਹਾਂ ਤਾਂ ਇਹ ਸਾਰੀਆਂ ਖਾਸੀਅਤ ਅਤੇ ਭਾਵਨਾਵਾਂ ਬੀਜ ਹੁੰਦੀਆਂ ਹਨ। ਤੁਸੀਂ ਕਲਪਨਾ ਕਰੋ ਕਿ ਇਹ ਬੀਜ ਤੁਹਾਡੇ ਦਿਮਾਗ ਦੇ ਬਗੀਚੇ ਵਿੱਚ ਪਏ ਹਨ। ਜੋ ਤੁਸੀਂ ਕਰਦੇ ਹੋ ਉਸ 'ਤੇ ਆਧਾਰਿਤ ਹੈ ਕਿ ਜਾਂ ਤਾਂ ਤੁਸੀਂ ਬੁਰੇ ਬੀਜ ਨੂੰ ਪਾਣੀ ਦੇਵੋਗੇ ਜਾਂ ਵਧੀਆ ਨੂੰ। ਇਹ ਬੀਜ ਜਾਂ ਤਾਂ ਵੱਡੇ ਹੋ ਕੇ ਫੁੱਲ ਬਣ ਜਾਣਗੇ ਜਾਂ ਮਰ ਜਾਣਗੇ। ਜ਼ਰੂਰੀ ਚੀਜ਼ ਇਹ ਹੈ ਕਿ ਜੋ ਐਨਰਜੀ ਅਸੀਂ ਫੁੱਲਾਂ ਨੂੰ ਦਿੰਦੇ ਹਾਂ, ਉਹ ਸਾਡੀ ਕਾਰਮਿਕ ਐਨਰਜੀ ਹੈ। ਜਿਵੇਂ ਅਸੀਂ ਆਪਣੀ ਹਰ ਰੋਜ਼ ਦੀ ਜ਼ਿੰਦਗੀ ਵਿੱਚ ਰਿਐਕਟ ਕਰਦੇ ਹਾਂ, ਇਹ ਉਵੇਂ ਹੀ ਬਦਲਦੀ ਰਹਿੰਦੀ ਹੈ। Why karma has to be correct? ਕਰਮਾ ਦਾ ਸਹੀ ਹੋਣਾ ਕਿਉਂ ਜ਼ਰੂਰੀ ਹੈ? ਚਾਹੇ ਕੋਈ ਇਨਸਾਨ ਖੁਸ਼ ਹੋਵੇ ਜਾਂ ਦੁਖੀ ਹੋਵੇ, ਅਸੀਂ ਇੱਕਦਮ ਨਾਲ ਉਸਦੇ ਕਰਮਾਂ ਨੂੰ ਦੇਖਦੇ ਹਾਂ। ਕਿਸੇ ਵੀ ਇਨਸਾਨ ਦੇ ਕੰਮ ਹੀ ਉਸਦੀ ਜ਼ਿੰਦਗੀ ਦੀ ਖੁਸ਼ੀ ਅਤੇ ਪਰੇਸ਼ਾਨੀਆਂ ਦਾ ਆਧਾਰ ਹੁੰਦੇ ਹਨ। ਸਾਡੇ ਕਰਮਾਂ ਸਾਡੀ ਜ਼ਿੰਦਗੀ ਦੀ ਬੈਲੈਂਸ ਸ਼ੀਟ ਦੀ ਤਰ੍ਹਾਂ ਹੁੰਦਾ ਹੈ। ਪਿਛਲੇ ਜਨਮ ਦੇ ਕਰਮਾਂ ਦਾ ਫਲ ਸਾਨੂੰ ਹੁਣ ਵੀ ਮਿਲ ਸਕਦਾ ਹੈ ਅਤੇ ਜੋ ਕਰਮਾਂ ਅਸੀਂ ਅੱਜ ਕਰਦੇ ਹਾਂ, ਉਸ ਦੇ ਲਈ ਸਾਨੂੰ ਬਾਅਦ ਵਿੱਚ ਭੁਗਤਣਾ ਪੈ ਸਕਦਾ ਹੈ। ਇਸ ਲਈ ਕਰਮਾਂ ਠੀਕ ਹੋਣੇ ਚਾਹੀਦੇ ਹਨ, ਕਿਉਂਕਿ ਇਹੀ ਸਾਡੀ ਜ਼ਿੰਦਗੀ, ਪਾਸਟ, ਪ੍ਰੈਜ਼ੈਂਟ ਅਤੇ ਫਿਊਚਰ ਨੂੰ ਕਾਬੂ ਕਰਦੇ ਹਨ। How does karma affect your life? ਕਰਮਾ ਸਾਡੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ? ਇੱਕ ਕਹਾਵਤ ਹੈ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ, ਜਿਵੇਂ ਦਾ ਭੋਗੋਗੇ ਉਵੇਂ ਦਾ ਪਾਓਗੇ। ਤੁਸੀਂ ਜੋ ਵੀ ਕਰਦੇ ਹੋ, ਉਸ ਦਾ ਫਲ ਤੁਹਾਨੂੰ ਮਿਲਦਾ ਹੈ। ਕਿਸੇ ਦਾ ਵੀ ਤੁਹਾਡੀ ਜ਼ਿੰਦਗੀ ਵਿੱਚ ਹੋਣਾ ਇੱਕ ਇਤਫਾਕ ਨਹੀਂ ਹੈ। ਉਸ ਦਾ ਤੁਹਾਡੀ ਪਿਛਲੀ ਜ਼ਿੰਦਗੀ ਦੇ ਕਰਮਾਂ ਨਾਲ ਹੀ ਕੋਈ ਕੁਨੈਕਸ਼ਨ ਹੁੰਦਾ ਹੈ। ਅਸੀਂ ਅਜਿਹਾ ਕਈ ਵਾਰ ਸੁਣਦੇ ਹਾਂ ਕਿ ਚੰਗੇ ਲੋਕਾਂ ਨਾਲ ਬੁਰਾ ਹੁੰਦਾ ਹੈ ਜਾਂ ਕਿਸੇ ਛੋਟੇ ਬੱਚੇ ਨੂੰ ਭਿਆਨਕ ਬਿਮਾਰੀ ਹੋ ਜਾਂਦੀ ਹੈ। ਤੁਹਾਡੀ ਪ੍ਰੈਜ਼ੈਂਟ ਲਾਈਫ ਵਿੱਚੋਂ ਜੋ ਕੁਝ ਵੀ ਬੁਰਾ ਹੁੰਦਾ ਹੈ, ਉਹ ਤੁਹਾਡੀ ਪਿਛਲੀ ਜ਼ਿੰਦਗੀ ਦੇ ਕਰਮਾਂ ਦਾ ਫਲ ਹੁੰਦਾ ਹੈ। ਤੁਹਾਡੇ ਕਰਮਾਂ ਤੁਹਾਡੀ ਜ਼ਿੰਦਗੀ ਤੇ ਦੋਨੇ ਅਸਰ ਪਾਉਂਦੇ ਹਨ, ਚੰਗੇ ਅਤੇ ਬੁਰੇ। How karma can be reversed or changed? ਕਰਮਾਂ ਨੂੰ ਕਿਵੇਂ ਬਦਲਿਆ ਜਾ ਸਕਦਾ ਹੈ? ਹੋ ਸਕਦਾ ਹੈ ਤੁਸੀਂ ਆਪਣੇ ਪਾਸਟ ਵਿੱਚ ਕੁਝ ਬੁਰਾ ਕੀਤਾ ਹੋਵੇ ਜਿਸ ਦਾ ਤੁਹਾਨੂੰ ਪਛਤਾਵਾ ਹੋਵੇ। ਜੇਕਰ ਤੁਸੀਂ ਉਹਨਾਂ ਕਰਮਾਂ ਦੇ ਬੁਰੇ ਅਸਰ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਇਹ ਤਰੀਕਾ ਅਜ਼ਮਾ ਸਕਦੇ ਹੋ। ਹਮੇਸ਼ਾ ਆਪਣੀਆਂ ਗਲਤੀਆਂ ਤੋਂ ਸਿੱਖ ਲਵੋ। ਕੁਝ ਵੀ ਅਜਿਹਾ ਨਾ ਕਰੋ ਜਿਸ ਨਾਲ ਕਿਸੇ ਨੂੰ ਤੁਹਾਡੀ ਵਜ੍ਹਾ ਨਾਲ ਦੁੱਖ ਪਹੁੰਚੇ। ਇਸ ਨਾਲ ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲੇਗੀ। ਸਭ ਨੂੰ ਮਾਫ ਕਰਨ ਦੀ ਆਦਤ ਪਾਓ। ਗ੍ਰੈਟੀਟਿਊਡ ਐਂਡ ਕਰਮਾ। ਜਿਵੇਂ ਕਿ ਪਿਆਰ ਸਾਡੀ ਸਭ ਤੋਂ ਵੱਡੀ ਚਾਹਤ ਹੈ, ਗ੍ਰੈਟੀਟਿਊਡ ਉਸ ਦਾ ਸਭ ਤੋਂ ਜ਼ਰੂਰੀ ਐਕਸਪ੍ਰੈਸ਼ਨ ਹੈ। Thank you ਕਹਿਣਾ ਪਿਆਰ ਦੀ ਐਨਰਜੀ ਨੂੰ ਫੈਲਾਉਣ ਦਾ ਇੱਕ ਵਧੀਆ ਤਰੀਕਾ ਹੈ। ਪਿਆਰ ਉਹ ਜਾਦੂ ਹੈ ਜੋ ਸਾਡੇ ਜ਼ਖਮਾਂ ਨੂੰ ਭਰ ਦਿੰਦਾ ਹੈ। ਜਦੋਂ ਅਸੀਂ ਗ੍ਰੈਟੀਟਿਊਡ ਦਿੰਦੇ ਹਾਂ, ਉਦੋਂ ਅਸੀਂ ਕਰਮਾਂ ਦਾ ਪੋਜ਼ੀਟਿਵ ਫੇਜ਼ ਵੀ ਐਕਟੀਵੇਟ ਕਰ ਦਿੰਦੇ ਹਾਂ। ਭਗਵਾਨ ਦੇ ਇਸ ਨਿਯਮ ਦੇ ਅਨੁਸਾਰ ਜੋ ਅਸੀਂ ਦਿੰਦੇ ਹਾਂ, ਉਹੀ ਸਾਡੇ ਤੱਕ ਵਾਪਸ ਆਉਂਦਾ ਹੈ। ਜਦੋਂ ਅਸੀਂ ਆਪਣਾ ਪਿਆਰ ਸਭ ਨੂੰ ਦਿੰਦੇ ਹਾਂ ਤਾਂ ਉਹ ਸਾਡੇ ਤੱਕ ਵਾਪਸ ਆਉਂਦਾ ਹੈ। ਇਹ ਅਗਲੇ ਦਿਨ, ਅਗਲੇ ਸਾਲ, ਇੱਥੋਂ ਤੱਕ ਕਿ ਅਗਲੇ ਜਨਮ ਵਿੱਚ ਵੀ ਵਾਪਸ ਆ ਸਕਦਾ ਹੈ, ਪਰ ਤੁਹਾਡਾ ਕਰਮਾ ਤੁਹਾਡੇ ਤੱਕ ਵਾਪਸ ਜ਼ਰੂਰ ਆਵੇਗਾ। ਕਰਮਾਂ ਦੇ ਕਨਸੈਪਟ ਦੇ ਹਿਸਾਬ ਨਾਲ ਪੋਜ਼ੀਟਿਵ ਹੋਣ ਦੀ ਜ਼ਿਆਦਾ ਕੋਸ਼ਿਸ਼, ਦੂਸਰਿਆਂ ਦੇ ਲਈ ਮਦਦਗਾਰ ਅਤੇ ਉਦਾਰ ਹੋਣਾ ਸਭ ਤੋਂ ਵਧੀਆ ਤਰੀਕਾ ਹੈ।
ਕਰਮਾ ਦੀ ਇਸ ਨੌਲੇਜ ਦੇ ਨਾਲ ਰਹਿਣ ਨਾਲ ਅਸੀਂ ਸਾਰੇ ਮਾਨਸਿਕ ਬੋਝ ਅਤੇ ਚਿੰਤਾਵਾਂ ਨੂੰ ਖਤਮ ਕਰ ਸਕਦੇ ਹਾਂ, ਜੋ ਸਾਨੂੰ ਲੱਗਦਾ ਹੈ ਸਾਡੀ ਜ਼ਿੰਦਗੀ ਨੂੰ ਕਾਬੂ ਕਰਦੀ ਹੈ। ਕਰਮਾ ਇਹ ਦਿਖਾਉਂਦਾ ਹੈ ਕਿ ਸਾਨੂੰ ਇਹ ਫੈਸਲਾ ਲੈਣ ਦੀ ਆਜ਼ਾਦੀ ਹੈ ਕਿ ਸਾਡੇ ਨਾਲ ਕੀ ਹੋਵੇਗਾ। ਇਹ ਸਾਡੇ ਖਿਆਲ ਅਤੇ ਐਕਸ਼ਨ ਹੀ ਹਨ ਜੋ ਸਾਡੀ ਜ਼ਿੰਦਗੀ ਚਲਾਉਂਦੇ ਹਨ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।